ਕਰੀਏ। ਕਹਿੰਦਾ ਪੈਸਾ ਜੇ ਮਿਲ ਜੇ ਤਾਂ ਭਲਾ ਕਰੀਏ, ਐਸ਼ੋ ਇਸ਼ਰਤ ਦੇ ਵਿੱਚ ਨਾ ਬਾਲੀਏ ਜੀ। ਸਰਬਾ ਨਰੜੂ ਤੇ ਸੁਰਿੰਦਰ ਬਾਬਾ ਤਲਹੇੜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਜੀ ਆਇਆਂ ਨੂੰ ਤੇ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਪੈਸਾ ਮਿਲੇ ਤਾਂ ਕਿਸੇ ਦਾ ਭਲਾ ਕਰੀਏ, ਐਸ਼ੋ ਇਸ਼ਰਤ ਦੇ ਵਿੱਚ ਨਾ ਬਾਲੀਏ ਜੀ। ਤਾਕਤ ਮਿਲੇ ਤਾਂ ਕਮਜ਼ੋਰ ਦੀ ਮਦਦ ਕਰੀਏ। ਕਹਿੰਦੇ ਜੇ ਤਾਕਤਵਰ ਹੋ ਤਾਂ ਫਿਰ ਕਮਜ਼ੋਰ ਦੀ ਮਦਦ ਕਰੋ, ਐਵੇਂ ਗਰੀਬ ਤੇ ਰੋਹਬ ਨਾ ਮਾਰੀਏ ਜੀ। ਮਾਂ ਬਾਪ ਦਾ ਮੋਹ ਨਾ ਕਿਤੋਂ ਲੱਭੇ, ਜਵਾਨੀ ਜੋਸ਼ ਵਿੱਚ ਮੋਹ ਨਾ ਵਿਸਾਰੀਏ ਜੀ। ਉਮਰ ਲੰਘੀ ਪਛਤਾਉਣ ਦਾ ਕੀ ਫਾਇਦਾ ਹੈ, ਉਮਰ ਲੰਘੀ ਪਛਤਾਉਣ ਦਾ ਕੀ ਫਾਇਦਾ ਹੈ, ਭਲੇ ਸਮੇਂ ਨੂੰ ਬੈਠ ਵਿਚਾਰੀਏ ਜੀ।
Super tackle, 2 point.
ਚੇਤਨ ਸਰਪੰਚ ਸਾਹਿਬ ਸਲੇਮਪੁਰ ਸੇਖਾਂ, ਸਾਰੀ ਟੀਮ ਦਾ, ਸਾਰੀ ਪੰਚਾਇਤ ਮੈਂਬਰਾਂ ਦਾ ਸਟੇਜ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਯਾਰੀ ਲਾ ਕੇ ਕਦੇ ਨਾ ਪਿਛਾਂਹ ਮੁੜੀਏ। ਕਹਿੰਦੇ ਜੇ ਯਾਰੀ ਲਾ ਲਈਏ ਫਿਰ ਪਿੱਛੇ ਨਹੀਂ ਮੁੜਨਾ ਚਾਹੀਦਾ। ਯਾਰੀ ਲਾ ਕੇ ਕਦੇ ਨਾ ਪਿਛਾਂਹ ਮੁੜੀਏ, ਦੋਸਤੀ ਲਈ ਵੀ ਜਿੰਦੜੀ ਵਾਰੀਏ ਜੀ। ਧੀ ਭੈਣ ਸਭਨਾਂ ਦੀ ਹੋਵੇ ਸਾਂਝੀ, ਧੀ ਭੈਣ ਨੂੰ ਬੋਲੀ ਨਾ ਮਾਰੀਏ ਜੀ। ਭਾਈਆਂ ਵਰਗਾ ਨਾ ਸਾਂਝ ਜੱਗੋਂ ਲੱਭੇ, ਇਹ ਭਰਾਵਾਂ ਦਾ ਸਾਥ ਯਾਰਾਂ ਨਾਲ ਬਹਾਰਾਂ। ਭਾਈਆਂ ਵਰਗਾ ਨਾ ਸਾਂਝ ਜੱਗੋਂ ਲੱਭੇ, ਭਾਈਆਂ ਬਾਝ ਨਾ ਖੁਸ਼ੀ ਮਨਾਈਏ ਜੀ। ਜਦੋਂ ਆਣ ਬੁਢਾਪਾ ਸਿਰ ਦੇ ਢੁੱਕੇ, ਫਿਰ ਸਿਆਣਪ ਨਾਲ ਉਮਰ ਬਿਤਾਈਏ ਜੀ। ਸਤਿਕਾਰਯੋਗ ਮੈਡਮ ਮਨਜੀਤ ਕੌਰ ਜੀ, ਕਬੱਡੀ ਕੋਚ ਫਰੀਦਕੋਟ ਤੋਂ, ਉਹਨਾਂ ਦਾ ਵਿਸ਼ੇਸ਼ ਧੰਨਵਾਦ ਹੈ। ਬੇਨਤੀ ਹੈ ਜੀ ਕਿ ਸਟੇਜ ਦੇ ਉੱਤੇ ਬਿਰਾਜਮਾਨ ਹੋਣ ਦੀ ਕਿਰਪਾਲਤਾ ਕਰੋ ਜੀ। ਮੈਡਮ ਮਨਜੀਤ ਕੌਰ ਜੀ, ਫਰੀਦਕੋਟ, ਕਬੱਡੀ ਕੋਚ ਪੰਜਾਬ ਦੇ ਨਾਮ ਤੇ ਸਾਡੀ ਭੈਣ, ਇਹ ਇਹਨਾਂ ਦਾ ਨਾਮ ਗੂੰਜਦਾ ਹੈ। ਇਹਨਾਂ ਦਾ ਘਨੌਰ ਦੀ ਧਰਤੀ ਦੇ ਉੱਤੇ ਪਹੁੰਚਣ ਤੇ ਸਾਰੀ ਟੀਮ ਵੱਲੋਂ ਜੀ ਆਇਆਂ ਆਖਿਆ ਜਾਂਦਾ ਜੀ। ਬਹੁਤ ਬਹੁਤ ਧੰਨਵਾਦ।
ਹੈਲੋ। ਕੋਚ ਸਾਹਿਬਾਨ ਧਿਆਨ ਦਿਓ ਜੀ, ਲੰਚ ਲੱਗ ਚੁੱਕਿਆ। ਬੱਚੇ ਆਪਦੀ ਸੁਵਿਧਾ ਅਨੁਸਾਰ ਜਿਸ ਤਰ੍ਹਾਂ ਉਹਨਾਂ ਨੂੰ ਸਮਾਂ ਮਿਲਦਾ, ਆਪਦਾ ਲੰਚ ਕਰ ਸਕਦੇ ਨੇ। ਟੀਮ ਸੰਗਰੂਰ ਵਰਸਸ ਲੁਧਿਆਣਾ, ਸੰਗਰੂਰ ਵਰਸਸ ਲੁਧਿਆਣਾ।
ਸ਼੍ਰੀ ਰਾਹੁਲ ਸ਼ਰਮਾ ਜੀ ਗੋਲਡੀ, ਸੋਹਿਲ ਖਾਨ ਜੀ ਵਕੀਲ ਸਾਹਿਬ, ਇਹਨਾਂ ਦਾ ਬਹੁਤ ਧੰਨਵਾਦ ਹੈ ਜੀ ਕਬੱਡੀ ਕੱਪ ਤੇ ਪਹੁੰਚਣ ਤੇ। ਤੇ ਨਾਲ ਹੀ ਹਰਿੰਦਰ ਸਿੰਘ ਜੀ ਸਰਪੰਚ ਸਾਹਿਬ ਰੁੜਕੀ, ਦਲੇਰ ਰੁੜਕੀ ਤੇ ਪ੍ਰੋਫੈਸਰ ਵਰਿੰਦਰ ਸਿੰਘ ਜੀ ਦਾ ਮਾਣ ਸਨਮਾਨ ਕਰਦੇ ਨੇ। ਤੇ ਇਹਨਾਂ ਸਾਰੇ ਨੌਜਵਾਨ ਵੀਰਾਂ ਦਾ ਸਟੇਜ ਵੱਲੋਂ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ। ਸਾਡੀਆਂ ਬੱਚੀਆਂ, ਸਾਡੇ ਬੱਚੇ ਜਿਹੜੇ NCC ਦੀ ਸੇਵਾ ਨਿਭਾ ਰਹੇ ਨੇ, ਉਹਨਾਂ ਦਾ ਵਿਸ਼ੇਸ਼ ਧੰਨਵਾਦ ਹੈ। ਮੈਡਮ ਮਨਜੀਤ ਕੌਰ ਜੀ ਸਟੇਜ ਤੇ ਬਿਰਾਜਮਾਨ ਹੋ ਚੁੱਕੇ ਹੈ, ਵਿਸ਼ੇਸ਼ ਧੰਨਵਾਦ ਹੈ ਜੀ। ਕੋਚ ਕਬੱਡੀ ਮਨਜੀਤ ਕੌਰ ਜੀ, ਫਰੀਦਕੋਟ।
ਹੈਲੋ, ਸੰਗਰੂਰ ਦੀ ਟੀਮ ਦੀ ਆ ਗਈ ਤਾਂ ਰਿਪੋਰਟ ਕਰੋ ਜੀ। ਸੰਗਰੂਰ ਦੀ ਟੀਮ ਦੇ ਨਾਲ ਸਾਰਾ ਮੈਚ ਕੰਮ ਸਾਡਾ ਰੁਕਿਆ ਪਿਆ। ਪਟਿਆਲਾ ਵਰਸਸ ਰੋਪੜ, ਗਰਾਊਂਡ ਨੰਬਰ 2 'ਚ, ਗਰਾਊਂਡ ਨੰਬਰ 2, ਪਟਿਆਲਾ ਵਰਸਸ ਰੋਪੜ।
ਸਾਡੇ
ਅਸੀਂ ਫੇਰ ਦੁਬਾਰਾ ਧੰਨਵਾਦੀ ਹਾਂ ਨਗਰ ਪੰਚਾਇਤ ਘਨੌਰ, ਕਬੱਡੀ ਦੇ ਪ੍ਰੈਜ਼ੀਡੈਂਟ ਪੰਜਾਬ ਦੇ MLA Gurlal Ghanaur ਜੀ ਔਰ ਤਜਿੰਦਰ ਸਿੰਘ ਜੀ ਮਿੱਡੂਖੇੜਾ, ਦਰਸ਼ਨ ਸਿੰਘ ਜੀ ਸੈਕਟਰੀ ਘਨੌਰ, ਡਿਸਟ੍ਰਿਕਟ ਪਟਿਆਲਾ, ਇਹ ਸਾਰਿਆਂ ਨੇ ਜੋ ਐਡਾ ਵੱਡਾ ਪ੍ਰਬੰਧ ਉਪਰਾਲਾ ਕੀਤਾ ਹੈ ਪੰਜਾਬ ਦੇ ਬੱਚਿਆਂ ਦੇ ਲਈ, ਅਸੀਂ ਫਿਰ ਦੁਬਾਰਾ ਕਬੱਡੀ ਐਸੋਸੀਏਸ਼ਨ ਪੰਜਾਬ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਦੋਨੇ ਟੀਮਾਂ ਖੇਡ ਮੈਦਾਨ ਦੇ ਵਿੱਚ ਬਿਰਾਜਮਾਨ ਹੈ। ਖੇਡ ਨੰਬਰ 2 ਸਟੇਜ ਤੋਂ ਖੱਬੇ ਹੱਥ, ਖੇਡ ਨੰਬਰ 1 ਸਟੇਜ ਦੇ ਸਾਹਮਣੇ। ਰਾਜਾ ਜੀ, ਇਹਨਾਂ ਨੂੰ ਲਾਈਨ ਅਪ ਕਰ ਲਓ ਜੀ। ਸਾਡੇ ਅਧਿਕਾਰੀ ਸਾਹਿਬਾਨ ਪਹੁੰਚ ਰਹੇ ਨੇ ਇੰਟਰੋਡਕਸ਼ਨ ਕਰਨ ਦੇ ਲਈ। ਇੱਕ ਯਾਦਗਾਰੀ ਪਲ, ਇਹਨਾਂ ਬੱਚਿਆਂ ਨੂੰ ਲਾਈਨ ਅਪ ਕੀਤਾ ਜਾਵੇ। ਸਾਡੇ ਪਿਆਰੇ ਵੀਰ ਸਰਦਾਰ ਜਤਿੰਦਰ ਸਿੰਘ ਜੀ ਸੋਨੀ ਯੁਗਾਂਡਾ ਵਿਸ਼ੇਸ਼ ਤੌਰ ਤੇ ਪਹੁੰਚੇ ਹੈ ਤੇ ਇਹਨਾਂ ਦਾ ਵਿਸ਼ੇਸ਼ ਮਾਨ ਸਨਮਾਨ।
ਸੋਹਨਦੀਪ ਸਿੰਘ ਜੀ ਜੁਗਨੂ, ਧੂਰੀ ਤੋਂ ਕਬੱਡੀ ਕੋਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਹਨਾਂ ਨੂੰ ਬੇਨਤੀ ਹੈ ਕਿ ਉਹ ਬੱਚਿਆਂ ਦੇ ਲਈ ਹੌਸਲਾ ਅਫਜ਼ਾਈ ਕਰਕੇ ਉਹਨਾਂ ਨੂੰ ਆਸ਼ੀਰਵਾਦ ਦੇਣਗੇ। ਤੇ ਰਾਜਾ ਜੀ, ਇਹਨਾਂ ਨੂੰ ਲਾਈਨ ਅਪ ਕੀਤਾ ਜਾਵੇ। ਜਤਿੰਦਰ ਸਿੰਘ ਸੋਨੀ ਯੁਗਾਂਡਾ ਤੇ ਜੁਗਨੂ ਧੂਰੀ ਜੀ, ਮੈਡਮ ਮਨਜੀਤ ਕੌਰ ਜੀ ਫਰੀਦਕੋਟ ਤੇ ਦਲਜੀਤ ਸਿੰਘ ਜੀ ਕੋਆਰਡੀਨੇਟਰ ਸਾਹਿਬ ਘਨੌਰ ਪਟਿਆਲਾ, ਲਾਡਾ ਨਨਹੇੜਾ ਤੇ ਗੁਰਮੀਤ ਢੰਡਾ ਜੀ, ਅਮਰਜੀਤ ਕਾਮੀ ਜੀ, ਜੈ ਭਗਵਾਨ ਸੋਗਲਪੁਰ ਜੀ, ਰਾਮ ਸਰੂਪ ਸੋਗਲਪੁਰ ਜੀ, ਸਾਰਿਆਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਸਟੇਜ ਤੇ ਆਉਣ। ਮੈਡਮ ਮਨਦੀਪ ਕੌਰ ਜੀ, ਮਿਊਨਿਸਪਲ ਕਾਰਪੋਰੇਸ਼ਨ ਪ੍ਰਧਾਨ, ਰਵੀ ਕੁਮਾਰ ਜੀ, ਵਾਈਸ ਪ੍ਰਧਾਨ ਮਿਊਨਿਸਪਲ ਕਾਰਪੋਰੇਸ਼ਨ ਘਨੌਰ, ਤੇ ਉਹਨਾਂ ਦੇ ਨਾਲ।